Ate, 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 ate ਅੱਜ ਜੋ ਸਾਡੇ ਐਲੋਪੀ ਦੇ ਨੇਤਾ ਸਰਦਾਰ ਪ੍ਰਤਾਪ ਸਿੰਘ ਬਾਜਵਾ ਜੀ ਨੇ ਬਿਆਨ ਦਿੱਤਾ ਸੀਗਾ ਕਿ ਪੰਜਾਬ ਦੇ ਵਿੱਚ ਅਜੇ ਵੀ ਕਈ ਗ੍ਰੇਨੇਡ ਜਿਹੜੇ ਐਕਟਿਵ ਨੇ ਤੇ ਪੰਜਾਬ ਸਰਕਾਰ ਇਸ ਵੱਲ ਧਿਆਨ ਦੇਵੇ ਪਰ ਉਲਟਾ ਧਿਆਨ ਦੇਣ ਦੀ بجائے ਭਗਵੰਤ ਮਾਨ ਸਾਹਿਬ ਜੋ ਡਰਾਮੇ ਕਰਨ ਦੇ ਵਿੱਚ ਮਸ਼ਹੂਰ ਨੇ ਉਹਨਾਂ ਨੇ ਐਸਪੀ ਮੈਡਮ ਨੂੰ ਉਹਨਾਂ ਦੇ ਘਰ ਭੇਜਿਆ ਤੇ ਪੁੱਛ ਕੇ ਆਓ ਸੂਤਰ ਕਿਹੜੇ ਆ ਕੀ ਜੇ ਸੂਤਰ ਤੁਸੀਂ ਬਾਜਵਾ ਸਾਹਿਬ ਨੂੰ ਪੁੱਛ ਰਹੇ ਆ ਤੇ ਤੂੰ ਕੁਰਸੀ ਤੇ ਕੋਈ ਬੈਠਾ ਭਈ ਜੇ ਸੂਤਰ ਉਹਨਾਂ ਤੋਂ ਪੁੱਛ ਰਹੇ ਆ ਮੈਂ ਤੁਹਾਨੂੰ ਦਿਖਾਉਣਾ ਇਹ ਆ ਅਖਬਾਰ ਦੇ ਵਿੱਚ ਖਬਰ ਆ ਇਹ ਬੜਾ ਕਲੀਅਰਲੀ ਇਹਦੇ ਵਿੱਚ ਮੈਂਸ਼ਨ ਕੀਤਾ ਹੋਇਆ ਅਖਬਾਰ ਦੇ ਸਾਰੀ ਦੁਨੀਆ ਨੇ ਖਬਰ ਪੜ੍ਹੀ ਐ ਭਗਵੰਤ ਮਾਨ ਸਾਹਿਬ ਨੂੰ ਨਹੀਂ ਦੇਖੀ ਜਿਹਦੇ ਵਿੱਚ ਬੜੀ ਕਲੈਰਿਟੀ ਦੇ ਨਾਲ ਪੰਜਾਬ ਸਰਕਾਰ ਨੂੰ ਐਨਆਈਏ ਵੱਲੋਂ ਸਤਰਕ ਕੀਤਾ ਗਿਆ ਜਦੋਂ ਮਨੋਰੰਜਨ ਕਾਲਿਆ ਸਾਹਿਬ ਦੇ ਅਟੈਕ ਹੋਇਆ ਤੇ ਉਸ ਸਮੇਂ ਉਹਨਾਂ ਨੇ 48 ਦਿਨ ਪਹਿਲਾਂ ਇਸ ਗੱਲ ਤੇ ਸਤਰਕ ਕੀਤਾ ਸੀਗਾ ਕਿ ਕਿਸੇ ਵੀ ਹਿੰਦੂ ਨੇਤਾ ਦੇ ਉੱਤੇ ਅਟੈਕ ਹੋ ਸਕਦਾ ਤੇ ਕੀ ਗੱਲ ਜਿਹੜੇ ਸੂਤਰ ਉਹ ਦੱਸੇ ਉਦੋਂ ਫੜ ਲੈਂਦੇ ਅਟੈਕ ਨਾ ਹੋਣ ਦਿੰਦੇ ਉਸ ਉਸ ਸਮੇਂ ਵੀ ਅਟੈਕ ਹੋਇਆ ਫਿਰ ਇਹ ਤੁਸੀਂ ਅਖਬਾਰ ਦੇ ਵਿੱਚ ਪੂਰੀ ਡਿਟੇਲ ਦੇ ਨਾਲ ਜਦੋਂ ਪੜੋਗੇ ਇਹ ਬੜੀ ਕਲੈਰਿਟੀ ਦੇ ਨਾਲ ਲਿਖਿਆ ਹੋਇਆ ਕਿ ਤਕਰੀਬਨ ਪਾਕਿਸਤਾਨ ਤੋਂ 55 ਗ੍ਰੇਨੇਡ ਜਿਹੜੇ ਉਹ ਪੰਜਾਬ ਦੇ ਵਿੱਚ ਪਹੁੰਚੇ ਪੋਲਾ ਜਿਹੜੇ ਚੱਲ ਚੁੱਕੇ ਆ ਉਹ ਸਾਰੀ ਦੁਨੀਆ ਨੂੰ ਪਤਾ ਇਹਨਾਂ ਨੂੰ ਵੀ ਪਤਾ ਥਾਣਿਆਂ ਤੇ ਚੱਲੇ ਆ ਲੋਕਾਂ ਦੇ ਘਰਾਂ 'ਚ ਚੱਲੇ ਆ ਔਰ 30 ਇਹਨਾਂ ਨੇ ਰਿਕਵਰ ਕਰ ਲੇ 46 ਹੋ ਗਏ ਤੇ 9 ਅਜੇ ਕਹਿੰਦੇ ਕਿ ਉਹ ਰਿਕਵਰ ਨਹੀਂ ਹੋ ਰਹੇ ਤੇ ਫਿਰ 46 ਤੇ 9 54 ਹੋ ਗਏ ਤੇ ਬਾਜਵਾ ਸਾਹਿਬ ਨੇ ਤੇ ਅਜੇ 50 ਕੀਆ ਤੇ ਹੈਗੇ 54 ਨੇ ਤੇ ਤੁਸੀਂ ਬਾਕੀ ਲੱਭ ਲਓ ਚਾਰ ਜੇ ਬਾਜਵਾ ਸਾਹਿਬ ਦੀ ਗਲਤੀ ਤੁਹਾਨੂੰ ਤਕਲੀਫ ਲੱਗੀ ਆ ਤੇ ਜਿਹੜੇ ਬਾਕੀ ਚਾਰ ਆ ਉਹ ਤੇ ਲੱਭ ਲਓ ਔਰ ਇਹ ਇੱਕ ਕੋਈ ਸਾਡੀਆਂ ਕਹਿਣ ਦੀ ਗੱਲਾਂ ਪ੍ਰਤਾਪ ਸਿੰਘ ਬਾਜਵਾ ਦੇ ਕਹਿਣ ਦੀ ਗੱਲ ਨਹੀਂ ਆ ਇਹ ਤਾਂ ਅਖਬਾਰਾਂ ਛਪਿਆ ਫਿਰ ਅਖਬਾਰਾਂ ਵਾਲਿਆਂ ਦਾ ਵੀ ਪਰਚਾ ਦੇ ਦਿਓ ਜਿਨ੍ਹਾਂ ਨੇ ਲਾਈਆਂ ਖਬਰਾਂ ਐਨਆਈ ਇਹ ਤਾਂ ਹਵਾਲਾ ਦੇ ਕੇ ਖਬਰ ਲੱਗੀ ਆ ਐਨਆਈ ਨੇ ਕਾਉਂਟਰ ਇੰਟੈਲੀਜੈਂਸ ਪੰਜਾਬ ਨੂੰ ਇਸ ਚੀਜ਼ ਦਾ ਬਾਰੇ ਸੱਤਰਕ ਕੀਤਾ ਔਰ ਸਾਰਾ ਕੁਝ ਉਹਨਾਂ ਦੇ ਧਿਆਨ ਚ ਲਿਆਂਦਾ ਕਿ ਜੇ ਪ੍ਰਤਾਪ ਸਿੰਘ ਬਾਜਵਾ ਨੇ ਉਹ ਗੱਲ ਰਿਪੀਟ ਕਰਦੀ ਆ ਤੇ ਢੇਡੇ ਚ ਪੀੜਦਾ ਗਿਆ ਸਰਕਾਰ ਦੇ ਜੋ ਗ੍ਰੇਨੇਡ ਦਾ ਅਟੈਕ ਥਾਣਿਆਂ ਤੇ ਹੋਇਆ ਨਹੀਂ ਗ੍ਰੇਨੇਡ ਦੇ ਅਟੈਕ ਲੋਕਾਂ ਦੇ ਘਰਾਂ ਤੇ ਹੋਏ ਨਹੀਂ ਮਤਲਬ ਕੋਈ ਵੀ ਬੰਦਾ ਮਹਫੂਜ਼ ਨਹੀਂ ਪੰਜਾਬ 'ਚ ਡਰਾਮਾ ਕਰਨਾ ਉਹ ਆ ਗਿਆ ਤੁਹਾਨੂੰ ਪਰ ਆਪਣੀ ਡਿਊਟੀ ਜ਼ਿੰਮੇਵਾਰੀ ਕਰਨੀ ਨਹੀਂ ਆਪਾਂ ਸਿੱਖਣੀ ਇਹ ਇਹ ਦੇਣ ਇਦਾਂ ਨਹੀਂ ਰਹਿੰਦੇ ਕਦੇ ਵੀ ਸ਼ਾਇਦ ਮੁੱਖ ਮੰਤਰੀ ਸਾਹਿਬ ਨੂੰ ਭੁਲੇਖਾ ਤੇ بڑے بڑے ਆਂ ਦਾ ਭੁਲੇਖਾ ਨਿਕਲੇ ਆ ਔਰ ਨਿਕਲੇ ਦਾ ਵੀ ਜਾਣਾ ਇਹ ਐਵੇਂ ਵਹਿਮ ਹੁੰਦਾ ਪਾਵਰ ਦੇ ਵਿੱਚ ਬੰਦੇ ਕਈ ਜਿਹੜੇ ਉਹ ਨਸ਼ੇ 'ਚ ਖਰਾਬ ਹੋ ਜਾਂਦੇ ਆ ਤੇ ਉਹ ਵਹਿਮ ਲੋ ਕੱਢਦੇ ਆ ਤੇ ਵਹਿਮ ਨਿਕਲਣ ਲੱਗ ਗਿਆ 1.5 ਸਾਲ ਪਹਿਲਾਂ ਹੀ ਇਹਨਾਂ ਦੇ ਮੰਤਰੀਆਂ ਨੂੰ ਇਹਨਾਂ ਦੇ ਐਮ ਐਲ ਏ ਨੂੰ ਘੇਰਿਆ ਜਾ ਰਿਹਾ ਤੁਸੀਂ ਇਹ حساب ਲਾਓ ਕਿ ਹੋਰ 7-8 ਮਹੀਨਿਆਂ ਨੂੰ ਫਿਰ ਕਿਹੜੀ ਮਾਂ ਨੂੰ ਮਾਸੀ ਆਖਣਾ ਇਹਨਾਂ ਨੇ ਜਦੋਂ ਪੰਜਾਬ ਦੇ ਲੋਕਾਂ ਕੋਲ ਜਾਣਾ। ਸੋ ਮੈਂ ਇਹ ਸਮਝਦਾ ਕਿ ਜਿਹੜਾ ਇਹ ਪਰਚਾ ਕੀਤਾ ਟੋਟਲੀ ਵੈਂਡਟ ਹੈ। ਇਹ ਪਰਚੇ ਨਾਲ ਕੀ ਹੋਊਗਾ? ਇਹ ਬੰਬ ਚੱਲ ਗਿਆ। ਪ੍ਰਤਾਪ ਸਿੰਘ ਬਾਜਵੇ ਦੇ ਪਰਚਾ ਚੱਲ ਹੋ ਗਿਆ ਤੇ ਉਹ ਮੈਂ ਮੁੱਖ ਮੰਤਰੀ ਸਾਹਿਬ ਨੂੰ ਇਹ ਕਹਿੰਦਾ ਕਿ ਵੈਂਡਟਾ ਪੋਲਿਟਿਕਸ ਤੋਂ ਬਾਹਰ ਆਓ। ਪੰਜਾਬ ਦੇ ਹਾਲਾਤਾਂ ਦੇ ਬਾਰੇ ਤੁਸੀਂ ਗੱਲ ਕਰੋ। ਪੰਜਾਬ ਦੇ ਵਪਾਰੀ ਮਹਿਫੂਜ਼ ਨਹੀਂ। ਕਿਸਾਨਾਂ ਨੂੰ ਤੁਸੀਂ ਸੱਦ ਕੇ ਉਹਨਾਂ ਦੀ ਪਿੱਠ 'ਚ ਛੁਰਾ ਮਾਰਿਆ ਕਿਸਾਨ ਤੁਹਾਡੇ ਆਂਟੀ ਵਪਾਰੀ ਤੁਹਾਡੇ ਆਂਟੀ ਔਰ ਲੋਕ ਜਿਹੜੇ ਉਹ ਸੁਰੱਖਿਤ ਨੇ ਪੰਜਾਬ 'ਚ ਉਹ ਤੁਹਾਡੇ ਆਂਟੀ ਫਿਰ ਕਿਹੜੀ ਹਵਾ ਦੇ ਵਿੱਚ ਤੁਰੇ ਫਿਰਦੇ ਹੋ ਤੁਸੀਂ ਸੋ ਇਸ ਕਰਕੇ ਅਸੀਂ ਇਸ ਕੱਲ ਦਾ ਅਜ ਵਿਰੋਧ ਕੀਤਾ ਕਿ ਇਹ ਜੋ ਵੈਂਡੇਟਾ ਪੋਲਿਟਿਕਸ ਕਰ ਰਿਹਾ ਇਹ ਗਲਤ ਕਰ ਰਿਹਾ ਔਰ ਇਹ ਸਮਾਂ ਇਹਨਾਂ ਦਾ ਥੋੜਾ ਰਹਿ ਗਿਆ ਇਹ ਜਿਹੜਾ ਰਹਿ ਗਿਆ ਇਹਨਾਂ ਦਾ ਸਾਲ ਜਾਂ 8-10 ਮਹੀਨੇ ਕੋਈ ਡਿਵੈਲਪਮੈਂਟ ਵੱਲ ਕੰਮ ਲਾ ਲੈਣਾ